ਵੱਡਾ ਜੋ YouTube ਚੈਨਲ ਹੈ YouTube ਵੱਲੋਂ ਸਸਪੈਂਡ ਕਰ ਦਿੱਤਾ ਗਿਆ ਇਹ ਤੁਗਲਕੀ ਹੁਕਮ ਨੇ ਜੀ ਮਤਲਬ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ ਤੁਸੀਂ ਵੇਖੋ ਵੀ ਅਸੀਂ ਗੁਰੂ ਤੇਗ ਬਹਾਦਰ ਮਾਰ ਦੇ ਦਾ ਸ਼ਹਾਦਤ ਦੇ ਦਿਹਾੜੇ ਮਨਾ ਰਹੇ ਆ ਤੇ ਗੱਲ ਤੇ ਆਵਾਜ਼ ਦੀ ਹੈ ਨਾ ਜੀ ਗੱਲ ਤੇ ਸੱਚ ਨੂੰ ਸੱਚ ਕਹਿਣ ਦੀ ਹੈ ਹਾਂਜੀ ਤੇ ਉਹ ਇਤਰਾਜ਼ ਜਤਾ ਰਹੇ ਆ ਵੀ ਤੁਸੀਂ ਆਹ ਨਹੀਂ ਬੋਲਣਾ ਉਹ ਨਹੀਂ ਬੋਲਣਾ ਜਿਹੜੀ ਹਿਸਟਰੀ ਹੈ ਉਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਵੀ ਚੰਗਾ ਰੋਲ ਕੀਤਾ ਤੇ ਮਾੜਾ ਰੋਲ ਕੀਤਾ ਜੀ ਹਿਸਟਰੀ ਤੇ ਸਦਾ ਹਿਸਟਰੀ ਰਹਿਣਾ ਤੇ ਉਹ ਬਿਆਨ ਹੋਣੀ ਆ ਉਥੇ ਔਰੰਗਜ਼ੇਬ ਦਾ ਵੀ ਜ਼ਿਕਰ ਆਉਣਾ ਉਥੇ ਗੁਰੂ ਸਾਹਿਬਾਨਾਂ ਦਾ ਵੀ ਜ਼ਿਕਰ ਆਉਣਾ ਸੱਜਾ ਜਦਿਆਂ ਦਾ ਵੀ ਆਉਣਾ ਵਜੀਦੇ ਦਾ ਵੀ ਆਉਣਾ ਜੀ ਤੋਂ ਇਹ ਕਿਸੇ ਦਾ ਨਾਂ ਆ ਗਿਆ ਉਹਦਾ ਇਤਰਾਜ਼ ਜਤਾ ਕੇ ਬੰਦ ਕਰ ਲੋ ਵਾਇਲੈਂਸ ਨਹੀਂ ਹੁੰਦਾ ਇਨਫੋਰਮੇਸ਼ਨ ਹੁੰਦੀ ਆ ਤੇ ਇਨਫੋਰਮੇਸ਼ਨ ਹਰ ਸਰਕਾਰੀ ਮਾਧਿਅਮ ਰਾਹੀਂ ਹਰ ਇੱਕ ਪਲੇਟਫਾਰਮ ਦੇ ਉੱਤੇ ਅੱਜ ਕੱਲ੍ਹ ਉਪਲਬਧ ਹੈ ਤੇ ਤੁਹਾਨੂੰ ਕੁਝ ਖਾਸ ਰੀਜ਼ਨ ਕੀ ਦੱਸਿਆ ਗਿਆ YouTube ਵੱਲੋਂ ਇਹ ਚ ਮੇਰੇ ਖਲ 4-5 ਸਾਲ ਪੁਰਾਣੀ ਵੀਡੀਓ ਹੈ ਪੂਰੀ ਕਥਾ ਵਿੱਚੋਂ 1 ਮਿੰਟ ਦਾ ਕਲਿੱਪ ਕੱਟਿਆ ਕਿ ਤੁਸੀਂ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ ਬੀਬੀ ਸਰਿੰਦਰ ਕੌਰ ਜਿਨ੍ਹਾਂ ਨੇ ਉਹਨਾਂ ਦੀ ਫਾਂਸੀ ਤੋਂ ਬਾਅਦ ਉਹਨਾਂ ਦੀ ਫੋਟੋ ਦੇ ਨਾਲ ਸ਼ਾਇਦ ਮਤਲਬ ਕਰਵਾਇਆ ਸੀ ਆਨੰਦ ਕਾਰਜ ਜੀ ਉਹਨਾਂ ਦੀ ਪਤਨੀ ਬਣ ਕੇ ਜਿਹੜਾ ਸੀ ਉਹਨਾਂ ਨੇ ਆਪਣੀ ਕਮਿਟਮੈਂਟ ਨਿਭਾਈ ਜਿਹੜੀ ਉਹਨਾਂ ਦੇ ਮਾਪਿਓ ਨੇ ਆਹਿਦ ਕੀਤਾ ਹੋਇਆ ਸੀ ਸੋ ਆਪਣੇ ਮਾਪਿਆਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਆਂ ਉਹਨਾਂ ਦਾ ਮੈਂ ਜ਼ਿਕਰ ਕੀਤਾ ਉਹ ਕਹਿੰਦੇ ਵੀ ਇਹਦਾਂ ਨਾ ਵਾਇਲੈਂਸ ਫੈਲਦਾ ਤੇ ਇਦਾਂ ਦੇ ਬਹਾਨੇ ਬਣਾ ਕੇ ਹੁਣ ਮੰਨ ਲਓ ਵੀ ਆਪਾਂ ਸ਼ੀਤਪਗਤ ਸਿੰਘ ਜੀ ਦਾ ਜ਼ਿਕਰ ਕਰਦੇ ਆ ਉਦਮ ਸ਼ੀਦਦਮ ਸਿੰਘ ਦਾ ਕਰਤਾਰ ਸਿੰਘ ਸਰਾਭਾ ਜੀ ਦਾ ਜ਼ਿਕਰ ਕਰਦੇ ਆ ਤੇ ਬ੍ਰਿਟਿਸ਼ ਵਾਲੇ ਕਹਿੰਦੇ ਅਸੀਂ ਇਹਨੂੰ ਆਪਣੇ ਦੇਸ਼ ਚੋਂ ਬੰਦ ਕਰਾ ਦਈਏ ਜਾਂ YouTube ਨੂੰ ਕਹਿ ਕੇ ਬੰਦ ਕਰਾ ਦਈਏ ਜੀ ਤੇ ਹਿਸਟਰੀ ਤੇ ਹਿਸਟਰੀ ਐ ਸਾਡਾ ਕੰਮ ਇਨਫੋਰਮੇਸ਼ਨ ਦੇਣਾ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਿਆ ਜੀ ਤੇ ਕਿੰਨੀ ਦੇਰ ਲਈ YouTube ਚੈਨਲ ਇਹ ਤੁਹਾਡਾ ਸਸਪੈਂਡ ਕੀਤਾ ਗਿਆ ਜੀ 6 ਮਹੀਨੇ ਵਾਸਤੇ ਸਸਪੈਂਡ ਕੀਤਾ ਮੈਨੂੰ ਬਹੁਤਾ ਪਤਾ ਨਹੀਂ ਸੀ ਮੇਰੀ ਟੀਮ ਵੇਖਦੀ ਆ ਮੈਂ ਬਹੁਤਾ ਸੋਸ਼ਲ ਮੀਡੀਆ ਵੇਖਦਾ ਨਹੀਂ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਬੰਦ ਕਰ ਦਿੱਤਾ ਤੇ ਤੁਸੀਂ ਕੋਈ ਨੋਟਿਸ ਦਾ ਜਵਾਬ ਦਿੱਤਾ YouTube ਨੂੰ ਬਿਲਕੁਲ ਉਹਨਾਂ ਨੇ ਦੱਸਿਆ ਵੀ ਇਹਦੇ ਨਾਲ ਕੋਈ ਵਾਇਲੈਂਸ ਨਹੀਂ ਆਇਆ ਇਨਫੋਰਮੇਸ਼ਨ ਆ ਉਹ ਥਾਂ-ਥਾਂ ਤੇ ਮੁਹੱਈਆ ਹੈ ਪਰ ਮਤਲਬ ਇਹ ਸਮਝ ਨਹੀਂ ਆਂਦੀ ਮੈਨੂੰ ਇਹ ਲੱਗ ਰਿਹਾ ਜਿਵੇਂ ਜਾਣਬੁੱਝ ਕੇ ਸ਼ਾਇਦ ਇਹ ਸਿੱਖਾਂ ਨਾਲ ਇਦਾਂ ਕੀਤਾ ਜਾ ਰਿਹਾ ਜੀ ਸੋ ਪਾਇਰ ਪਾਸਿੰਗ ਜੋ ਸਾਡੇ ਨਾਲ ਜੁੜੇ ਨੇ ਜਾਣਕਾਰੀ ਦਿੱਤੀ ਹੈ ਕਿ 6 ਮਹੀਨੇ ਲਈ ਉਹਨਾਂ ਦਾ ਜੋ YouTube ਚੈਨਲ ਹੈ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਉਹਨਾਂ ਵੱਲੋਂ ਸਿਰਫ ਜਾਣਕਾਰੀਆਂ ਹੀ ਜੋ ਪਿਛਲੇ ਸਮੇਂ ਦੀਆਂ ਜੋ ਇਨਫੋਰਮੇਸ਼ਨ ਅਸੀਂ ਉਹੀ ਜਨਤਾ ਲਈ ਪਬਲਿਕਲੀ ਸੰਗਤਾਂ ਲਈ ਮੁਹੱਈਆ ਕਰਵਾਈਆਂ ਜਾ ਰਹੀਆਂ ਸਨ ਧੰਨਵਾਦ ਪੱਪੀ ਜੀ